ਲੋ ਵੀ ਅੱਜ ਪਹੁੰਚੇ ਹਾਂ ਰਾਠੀ ਕਲਾ ਕੇਂਦਰ, ਪੰਜਾਬ ਦਾ ਅਜੂਬਾ। ਇੱਥੇ ਬਾਈ ਨੇ ਆਪਦੇ ਹੱਥਾਂ ਦੀ ਕਲਾਕਾਰੀ ਨਾਲ ਬਹੁਤ ਚੀਜ਼ਾਂ ਬਣਾ ਕੇ ਰੱਖੀਆਂ ਹੋਈਆਂ, ਖਾਸ ਕਰਕੇ ਟਰੈਕਟਰ, ਜੀਪਾਂ ਤੇ ਆਹ ਸਮਾਨ ਵੀ। ਇਹ ਸਮਾਨ ਜਿਹੜਾ ਹੈਗਾ ਸੇਲ ਵਾਲਾ ਹੈਗਾ ਵੀ ਤੁਸੀਂ ਇੱਥੋਂ ਖਰੀਦ ਸਕਦੇ ਹੋ। ਪਰ ਜਿਹੜੇ ਟਰੈਕਟਰ ਤੇ ਹੋਰ ਚੀਜ਼ਾਂ, ਜੀਪਾਂ ਵਗੈਰਾ ਜੋ ਮੰਨ ਲਓ ਚੱਪਲਾਂ ਤੋਂ ਬਣਦੀਆਂ, ਉਹ ਚੀਜ਼ਾਂ ਨਹੀਂ ਲੈ ਸਕਦੇ।
ਇਹ ਇਹ ਸੇਲ ਆ, ਉਹ ਸੇਲ ਨਹੀਂ ਹੈਗੀ।
ਹਾਂ, ਆਹ ਜਿਹੜੇ ਤੁਸੀਂ ਆਹ ਲੱਕੜ ਦਾ ਦੇਖ ਰਹੇ ਹੋ ਸਮਾਨ ਰੱਖਣ ਵਾਸਤੇ, ਇਹ ਤੁਸੀਂ ਖਰੀਦ ਸਕਦੇ ਹੋ ਇੱਥੋਂ।
ਹਾਂ, ਤੇਰਾਂ ਸਾਲ ਦੋ ਹਜ਼ਾਰ ਨੌ ਬਾਈ।
ਪਰ ਜਿਹੜੀ ਮੇਨ ਚੀਜ਼ ਆ ਇੱਥੋਂ ਦੀ, ਜਿਸ ਕਰਕੇ ਇਹ ਮਸ਼ਹੂਰ ਹੋਇਆ ਬਾਈ ਆਪਦੀ ਹੱਥ ਦੀ ਕਲਾ ਨੇ, ਉਹ ਚੀਜ਼ ਆ ਆਹਾ ਟਰੈਕਟਰ। ਇਹ ਸਾਰੇ ਬਾਈ ਨੇ ਚੱਪਲਾਂ ਨੂੰ ਕੱਟ ਕੱਟ ਕੇ ਉਵੇਂ ਤਿਆਰ ਕੀਤੇ ਨੇ ਤੇ ਦੇਖਣ ਵਾਲੇ ਨੂੰ ਤਾਂ ਪੂਰਾ ਹੀ ਲੱਗਦਾ ਅਸਲੀ ਵਾਲਾ ਕੰਮ ਹੀ ਆ ਜਮਾਂ। ਇੱਕ ਨੰਬਰ ਸਿਸਟਮ ਆ ਬਾਈ ਦਾ, ਪੂਰੀ ਸਾਫ ਸਫਾਈ ਨਾਲ ਐਂ ਬਣਾਏ ਵੇ ਆ। ਇਹ ਚੀਜ਼ਾਂ ਜਿਹੜੀਆਂ ਹੈਗੀਆਂ ਇਹ ਸੇਲ ਨਹੀਂ ਹੈਗੀਆਂ, ਇਹ ਬਸ ਦੇਖਣ ਵਾਸਤੇ ਇੱਕ ਜਿਵੇਂ ਕਹਿੰਦੇ ਮਿਊਜ਼ੀਅਮ ਟਾਈਪ ਹੈਗਾ ਸਿਸਟਮ। ਅਤੇ ਜਿਹੜਾ ਥੱਲੇ ਹੈਗਾ ਸਿਸਟਮ, ਇਹ ਲੱਕੜ ਦਾ ਸਮਾਨ ਆ ਜਿਹੜਾ, ਇਹ ਤੁਸੀਂ ਖਰੀਦ ਸਕਦੇ ਹੋ ਇੱਥੋਂ। ਇੱਥੇ ਆ ਕੇ ਅਤੇ ਦੇਖ ਸਕਦੇ ਹੋ, ਕੋਈ ਟਿਕਟ ਨਹੀਂ ਇਹ ਥਾਂ 'ਤੇ,
ਮੈਸੇਜ ਬਣਾਇਆ ਲਾਉਂਦੇ ਸੁਧਾਰ ਕਾਰਾਂ ਚੰਗੀਆਂ ਪੁਸਤਕਾਂ ਪੜ੍ਹੋ, ਹੁੰਦੀਆਂ ਸਬਜ਼ੀਆਂ ਲਾਉਣ ਬਾਗਾਂ ਵਿੱਚ ਹੁੰਦੇ ਉੱਤੇ ਉਸਤਾਦ ਫਤਿਹ
ਫਰੀ ਆਫ ਕੋਸਟ ਤੁਸੀਂ ਆ ਕੇ ਇਹ ਚੀਜ਼ ਦੇਖ ਲੈ ਦੇਖ ਸਕਦੇ ਹੋ।
ਲਾਉਣਗੇ ਅੰਮ੍ਰਿਤ ਹੈ। ਨਹੀਂ, ਟਰੈਕਟਰ ਸੇਲ ਨਹੀਂ ਕਰਦੇ ਬਾਈ ਜੀ, ਟਰੈਕਟਰ ਕੋਈ ਨਹੀਂ ਸੇਲ ਕਰਦਾ।
ਅਤੇ ਇੱਥੋਂ ਦੀ ਖਾਸ ਚੀਜ਼ ਆ ਜਿਹੜੀ ਹੈਗੀ ਆਹ ਚੀਜ਼, ਇਹ ਟਰੈਕਟਰ ਬਾਈ ਸਿੱਧੂ ਮੂਸੇਵਾਲੇ ਵਾਸਤੇ ਬਣਾਇਆ ਸੀ ਬਾਈ ਨੇ
ਜਿਵੇਂ ਆਵਾਰਾ ਪਸ਼ੂਆਂ ਨੇ ਸਿੰਗਾਂ ਤੇ ਚੱਕ ਲਿਆ, ਧੀਆਂ ਨੂੰ ਕੁੱਖਾਂ 'ਚ ਮਾਰਦੇ ਫੌਜੀ ਆ ਗਏ ਉੱਨੀ ਸੌ ਸੱਤਰ ਦੀ ਹਥਿਆਰ ਆ, ਕਿਸਾਨੀ ਅੰਦੋਲਨ ਆ ਗਿਆ ਆ, ਕੰਨਾਂ 'ਚ ਹੈੱਡਫੋਨ ਲਾਏ, ਮਾਇਆ ਬਜ਼ੁਰਗਾਂ 'ਚ ਨਾ ਪਾਓ। ਇਸ ਤਰ੍ਹਾਂ ਸਾਰਾ ਇਹ ਟਰੈਕਟਰ ਸ਼ੁਭਦੀਪ ਨੇ ਚੱਕਿਆ ਸੀਗਾ।
ਅਤੇ ਇੱਥੇ ਹੀ ਆ ਹਜੇ।
ਠੀਕ ਹੈ ਜੀ। ਹਾਂ, ਸਿੱਧੂ ਮੂਸੇਵਾਲਾ ਸਾਹਿਬ ਆਏ ਸੀ, ਉਹਨੇ ਚੱਕਿਆ ਸੀਗਾ। ਇਹ ਥਾਰ ਜਿਵੇਂ ਥਾਰਾਂ ਤੇ ਉਹ ਟਰੈਕਟਰ ਵਿਕਾਊ ਆ।
ਆਹ ਥਾਰ ਗੱਡੀਆਂ, ਉਹ ਥਾਰਾਂ 'ਤੇ ਉਹ ਟਰੈਕਟਰ ਵਿਕਾਊ ਆ, ਪਰ ਆਹ ਟਰੈਕਟਰ
ਹਾਂ, ਇਹ ਟਰੈਕਟਰ ਜਿਹੜਾ ਸਿੱਧੂ ਨੇ ਚੱਕਿਆ ਸੀ ਸਾਹਮਣੇ, ਇਹ ਟਰੈਕਟਰ ਪਰ ਰੱਖਿਆ ਹੋਇਆ ਸੰਭਾਲ ਕੇ।
ਹਾਂ ਅਤੇ ਆਹ ਲੱਕੜ ਦਾ ਸਮਾਨ ਜਿੰਨਾ ਵੀ ਹੈਗਾ, ਜਿਵੇਂ
ਇਹ ਸਾਰਾ ਸੇਲ ਹੁੰਦਾ, ਇਹ ਤਿੰਨ ਸੌ ਦਾ ਹੁੰਦਾ ਜਿਹੜਾ ਮਰਜ਼ੀ ਲੈ ਲਓ।
ਰੂੜੀ ਕੁੱਟ ਵਗੈਰਾ ਵੀ, ਸਾਰੀਆਂ ਚੀਜ਼ਾਂ ਲੱਕੜ ਦੀਆਂ, ਰੇਲ ਗੱਡੀਆਂ,
ਇਹ ਹੱਥ ਜਿਹੜੀ ਬਾਈਆਂ ਦੇ ਲਾ ਕੇ ਕੰਪਿਊਟਰ ਤੇ ਬਣੀਆਂ ਹੁੰਦੀਆਂ ਸਾਰੀਆਂ।
ਇਹ ਤੁਸੀਂ ਖਰੀਦ ਸਕਦੇ ਹੋ।
ਹੂੰ।